ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਇਤਿਹਾਸ, History ਨਾਲ ਸੰਬੰਧਿਤ ਹੈ, ਜਿਸ ਵਿੱਚ 40 ਮਹੱਤਵਪੂਰਨ ਪ੍ਰਸ਼ਨਾਂ ਦੀ ਦੁਹਰਾਈ ਮੈਂ ਤੁਹਾਨੂੰ ਕਰਾਵਾਂਗੀ, ਜੋ master cadre ETT paper 2, ETT paper 2, UGC ਤੇ PTET ਦੇ ਵਿਦਿਆਰਥੀਆਂ ਦੇ ਲਈ ਬੜੇ ਲਾਹੇਵੰਦ ਵੀਡੀਓ ਹੈ। ਭਾਰਤੀ ਰਾਸ਼ਟਰੀ ਕਾਂਗਰਸ, ਇਸ ਦੀ ਸਥਾਪਨਾ ਕਦੋਂ ਹੋਈ ਜੀ? 1885 ਈਸਵੀ ਵਿੱਚ। ਬੜਾ ਇੰਪੋਰਟੈਂਟ ਕੁਐਸਚਨ ਹੈ। ਇੰਡੀਅਨ ਨੈਸ਼ਨਲ ਕਾਂਗਰਸ, ਜਿਸ ਨੂੰ ਭਾਰਤੀ ਰਾਸ਼ਟਰੀ ਕਾਂਗਰਸ ਵੀ ਕਿਹਾ ਜਾਂਦਾ ਹੈ, ਇਸ ਦੀ ਸਥਾਪਨਾ ਕਿੱਥੇ ਹੋਈ? ਤਾਂ ਇਸ ਦੀ ਸਥਾਪਨਾ ਬੰਬਈ ਵਿੱਚ ਹੋਈ, ਜਿਸ ਨੂੰ ਮੁੰਬਈ ਕਿਹਾ ਜਾਂਦਾ ਹੈ। ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਕਦੋਂ ਤੇ ਕਿੱਥੇ ਹੋਈ? 1885 ਈਸਵੀ ਵਿੱਚ ਮੁੰਬਈ ਵਿਖੇ ਹੋਈ। ਅਗਲਾ ਪ੍ਰਸ਼ਨ, ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕਿਸ ਨੇ ਕੀਤੀ? ਤਾਂ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ A.O. Hume ਨੇ ਕੀਤੀ। ਕਾਂਗਰਸ ਦੀ ਪਹਿਲੀ ਮੀਟਿੰਗ ਦੀ ਪ੍ਰਧਾਨਗੀ ਕਿਸ ਨੇ ਕੀਤੀ? ਵੋਮੇਸ਼ ਚੰਦਰ ਬੈਨਰਜੀ, ਜਿਸ ਨੂੰ VC Banerjee ਵੀ ਕਿਹਾ ਜਾਂਦਾ ਹੈ। ਤਾਂ ਇਸ ਨੇ ਕਾਂਗਰਸ ਦੀ ਪਹਿਲੀ ਮੀਟਿੰਗ ਦੀ ਪ੍ਰਧਾਨਗੀ ਕੀਤੀ। A.O. Hume ਇੱਕ ਅੰਗਰੇਜ਼ ਸੀ, ਜਿਸ ਨੇ ਇਸ ਦੀ ਸਥਾਪਨਾ 1885 ਈਸਵੀ ਵਿੱਚ ਮੁੰਬਈ ਵਿੱਚ ਕੀਤੀ। ਤਾਂ ਤਿੰਨੇ ਹੀ ਕੁਐਸਚਨ ਬੜੇ ਇੰਪੋਰਟੈਂਟ ਪ੍ਰਸ਼ਨ ਹਨ ਜੀ। ਕਾਂਗਰਸ ਦੀ ਪਹਿਲੀ ਮੀਟਿੰਗ ਦੇ ਵਿੱਚ ਕਿੰਨੇ ਡੈਲੀਗੇਟ ਸਨ? 72 ਡੈਲੀਗੇਟ ਸਨ। ਕਾਂਗਰਸ ਦੀ ਸ਼ੁਰੂਆਤੀ ਨੀਤੀ ਕੀ ਸੀ? ਸੰਵਿਧਾਨਕ ਸੁਧਾਰਾਂ ਦੀ ਮੰਗ। ਸੰਵਿਧਾਨ ਦੇ ਵਿੱਚ ਕੁਝ ਸੁਧਾਰ ਕਰਨਾ ਜਾਂ ਸੁਧਾਰਾਂ ਦੀ ਮੰਗ ਕਰਨਾ, ਇਹ ਕਾਂਗਰਸ ਦੀ ਸ਼ੁਰੂਆਤੀ ਨੀਤੀ ਸੀ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਪ੍ਰਸ਼ਨ ਨੰਬਰ 7, ਕਾਂਗਰਸ ਦੀ ਸਥਾਪਨਾ ਦਾ ਮੁੱਖ ਉਦੇਸ਼ ਕੀ ਸੀ? ਲੋਕਾਂ ਵਿੱਚ ਰਾਜਨੀਤਿਕ ਚੇਤਨਾ ਦਾ ਵਿਕਾਸ ਕਰਨਾ ਕਾਂਗਰਸ ਦੀ ਸਥਾਪਨਾ ਦਾ ਮੁੱਖ ਉਦੇਸ਼ ਸੀ। ਕਾਂਗਰਸ ਦੀ ਪਹਿਲੀ ਮੀਟਿੰਗ ਕਿਸ ਇਮਾਰਤ ਵਿੱਚ ਹੋਈ ਸੀ? ਗੋਕੁਲਦਾਸ ਤੇਜਪਾਲ ਸੰਸਕ੍ਰਿਤ ਕਾਲਜ ਸੀ, ਜਿੱਥੇ ਕਾਂਗਰਸ, ਜਿਸ ਦੀ ਸਥਾਪਨਾ 1885 ਚ A.O. Hume ਨੇ ਮੁੰਬਈ ਵਿੱਚ ਕੀਤੀ, ਉਸ ਦੀ ਪਹਿਲੀ ਮੀਟਿੰਗ ਹੋਈ ਗੋਕੁਲਦਾਸ ਤੇਜਪਾਲ ਸੰਸਕ੍ਰਿਤ ਕਾਲਜ ਵਿੱਚ।
ਅਗਲਾ ਪ੍ਰਸ਼ਨ, ਕਾਂਗਰਸ ਦੀ ਸਥਾਪਨਾ ਕਿਸ ਵਰਗ ਦੇ ਲੋਕਾਂ ਨੇ ਕੀਤੀ? ਤਾਂ ਪੜ੍ਹਿਆ ਲਿਖਿਆ ਮੱਧ ਵਰਗ ਸੀ, ਜਿਹੜਾ ਲੋਕਾਂ ਵਿੱਚ ਰਾਜਨੀਤਿਕ ਚੇਤਨਾ ਦਾ ਵਿਕਾਸ ਕਰਨਾ ਚਾਹੁੰਦਾ ਸੀ, ਉਸ ਨੇ ਇਸ ਦੀ ਸਥਾਪਨਾ ਕੀਤੀ। ਕਾਂਗਰਸ ਪਾਰਟੀ ਦਾ ਚੋਣ ਨਿਸ਼ਾਨ ਕੀ ਹੈ? ਪੰਜਾ। ਭਾਰਤ ਦੀ ਸਭ ਤੋਂ ਪੁਰਾਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ, ਇਹ ਪਾਰਟੀ ਸਭ ਤੋਂ ਪੁਰਾਣੀ ਹੈ। ਇਸ ਦੀ ਸਥਾਪਨਾ ਇੱਕ ਅੰਗਰੇਜ਼ ਏ.ਓ. ਹਿਊਮ ਨੇ 1885 ਈਸਵੀ ਵਿੱਚ ਕੀਤੀ। ਹੁਣ ਗੱਲਬਾਤ ਕਰਦੇ ਹਾਂ ਮੁਸਲਿਮ ਲੀਗ ਬਾਰੇ। ਮੁਸਲਿਮ ਲੀਗ ਦੀ ਸਥਾਪਨਾ ਕਦੋਂ ਹੋਈ? ਤਾਂ ਮੈਂ ਇੱਕ ਪ੍ਰਸ਼ਨ ਪੁੱਛਦੀ ਹਾਂ ਕਿ ਬੰਗਾਲ ਦੀ ਵੰਡ ਕਦੋਂ ਹੋਈ? ਤਾਂ ਬੰਗਾਲ ਦੀ ਵੰਡ, ਸ਼ਾਬਾਸ਼ ਬੋਲੋ, 1905 ਈਸਵੀ ਵਿੱਚ ਹੋਈ। ਤਾਂ ਉਸ ਤੋਂ ਠੀਕ ਇੱਕ ਸਾਲ ਬਾਅਦ 1906 ਮੁਸਲਿਮ ਲੀਗ ਦੀ ਸਥਾਪਨਾ ਹੋਈ। ਮੁਸਲਿਮ ਲੀਗ ਕਿੱਥੇ ਸਥਾਪਿਤ ਕੀਤਾ ਗਿਆ ਸੀ ਜੀ? ਢਾਕਾ 'ਚ। ਮੁਸਲਿਮ ਲੀਗ ਦੀ ਸਥਾਪਨਾ ਸਮੇਂ ਪ੍ਰਮੁੱਖ ਨੇਤਾ ਕੌਣ ਸਨ? ਮੁਹੰਮਦ ਅਲੀ ਜਿਨਾਹ, ਅਬਦੁਲ ਕਲਾਮ ਆਜ਼ਾਦ ਇਸ ਦੇ ਪ੍ਰਮੁੱਖ ਨੇਤਾ ਸਨ। ਮੁਸਲਿਮ ਲੀਗ ਨਾਲ ਸੰਬੰਧਿਤ ਪ੍ਰਸ਼ਨ UGC master cadre ਤੇ ਪੀਟੈਟ ਦੇ ਵਿਦਿਆਰਥੀਆਂ ਨੂੰ ਜ਼ਰੂਰ ਪੁੱਛੇ ਜਾਂਦੇ ਹਨ ਔਰ ਇਹਨਾਂ ਕਾਂਗਰਸ ਪਾਰਟੀ, ਮੁਸਲਿਮ ਲੀਗ ਨਾਲ ਸੰਬੰਧਿਤ ਵੀਡੀਓ ਮੇਰੇ ਚੈਨਲ ਤੇ ਤੁਹਾਨੂੰ ਮਿਲ ਜਾਏਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮੁਸਲਿਮ ਲੀਗ ਦੀ ਸਥਾਪਨਾ ਦਾ ਮੁੱਖ ਉਦੇਸ਼ ਕੀ ਸੀ? ਮੁਸਲਮਾਨ ਦੇ ਹਿੱਤਾਂ ਦੀ ਰੱਖਿਆ ਕਰਨਾ। ਮੁਸਲਿਮ ਲੀਗ ਦੀ ਸਥਾਪਨਾ ਜਦੋਂ 1906 ਚ ਹੋਈ ਤਾਂ ਭਾਰਤ ਦਾ ਵਾਇਸਰਾਏ ਕੌਣ ਸੀ? ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਲਾਰਡ ਮਿੰਟੋ ਭਾਰਤ ਦਾ ਵਾਇਸਰਾਏ ਸੀ, ਕਿਉਂਕਿ ਉਦੋਂ ਹਲੇ ਭਾਰਤ ਆਜ਼ਾਦ ਨਹੀਂ ਸੀ ਹੋਇਆ। 1947 ਚ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ 1906 ਚ ਲਾਰਡ ਮਿੰਟੋ ਭਾਰਤ ਦੇ ਵਾਇਸਰਾਏ ਸਨ। ਤਾਂ ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ ਵੀ। ਅਗਲਾ ਪ੍ਰਸ਼ਨ, ਮੁਸਲਿਮ ਲੀਗ ਦੇ ਪਹਿਲੇ ਪ੍ਰਧਾਨ ਕੌਣ ਸਨ? ਤਾਂ ਇਸ ਦੇ ਪਹਿਲੇ ਪ੍ਰਧਾਨ ਦਾ ਨਾਮ ਹੈ ਆਗਾ ਖਾਨ। ਮੁਸਲਿਮ ਲੀਗ ਦੀ ਸਥਾਪਨਾ ਦਾ ਇੱਕ ਕਾਰਨ ਕੀ ਸੀ? ਕਾਂਗਰਸ ਨਾਲ ਅਸੰਤੁਸ਼ਟੀ, ਕਾਂਗਰਸ ਦੇ ਕੰਮਾਂ ਤੋਂ, ਕਾਂਗਰਸ ਦੀਆਂ ਨੀਤੀਆਂ ਤੋਂ ਜਿਹੜਾ ਮੁਸਲਮ ਵਰਗ ਸੀ, ਉਹ ਅਸੰਤੁਸ਼ਟ ਸੀ। ਇਸ ਕਰਕੇ ਉਹਨਾਂ ਨੇ 1906 ਈਸਵੀ ਦੇ ਵਿੱਚ ਮੁਸਲਿਮ ਲੀਗ ਦੀ ਸਥਾਪਨਾ ਕੀਤੀ। ਕਾਂਗਰਸ ਦੀ ਸਥਾਪਨਾ ਹੋਈ 1885 ਚ, ਮੁਸਲਿਮ ਲੀਗ ਦੀ 1906 ਚ। ਦੋਨੇ ਹੀ ਕੁਐਸਚਨ ਇੰਪੋਰਟੈਂਟ ਹਨ ਜੀ। ਮੁਹੰਮਦ ਅਲੀ ਜਿਨਾਹ ਮੁਸਲਿਮ ਲੀਗ ਵਿੱਚ ਕਦੋਂ ਸ਼ਾਮਲ ਹੋਏ? ਪੂਰੇ 7 ਸਾਲ ਬਾਅਦ 1913 ਈਸਵੀ ਵਿੱਚ।
ਕਿਹੜੇ ਸੁਧਾਰਾਂ ਨੇ ਮੁਸਲਿਮ ਲੀਗ ਦੀ ਸਥਾਪਨਾ ਕੀਤੀ? ਮੋਰਲੇ ਮਿੰਟੋ ਸੁਧਾਰ, ਇਹਨਾਂ ਨੇ ਮੁਸਲਿਮ ਲੀਗ ਦੀ ਸਥਾਪਨਾ ਕੀਤੀ ਸੀ। ਕਾਂਗਰਸ ਦੀਆਂ ਨੀਤੀਆਂ ਦੀ ਅਸੰਤੁਸ਼ਟੀ ਹੀ ਮੁਸਲਿਮ ਲੀਗ ਦੀ ਸਥਾਪਨਾ ਦਾ ਇੱਕ ਕਾਰਨ ਸੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹੁਣ ਗੱਲ ਕਰਦੇ ਹਾਂ ਲੋਧੀ ਰਾਜਵੰਸ਼ ਦੀ, ਜਿਨ੍ਹਾਂ ਨੇ ਭਾਰਤ ਤੇ ਰਾਜ ਕੀਤਾ ਕਾਫੀ ਸਮਾਂ। ਤਾਂ ਲੋਧੀ ਰਾਜਵੰਸ਼ ਦਾ ਸੰਸਥਾਪਕ ਕੌਣ ਸੀ? ਮੋਢੀ ਕੌਣ ਸੀ? ਬਹਿਲੋਲ ਲੋਧੀ। ਆਗਰਾ ਸ਼ਹਿਰ ਦੀ ਸਥਾਪਨਾ ਕਿਸ ਨੇ ਕੀਤੀ? ਸਿਕੰਦਰ ਲੋਧੀ ਨੇ। ਆਗਰਾ ਸ਼ਹਿਰ ਤਾਜ ਮਹਿਲ ਕਰਕੇ ਜਾਣਿਆ ਜਾਂਦਾ ਹੈ। ਤਾਂ ਆਗਰਾ ਦੀ ਸਥਾਪਨਾ ਜਿਹੜੀ ਹੈ, ਉਹ ਸਿਕੰਦਰ ਲੋਧੀ ਨੇ ਕੀਤੀ ਹੈ ਔਰ ਲੋਧੀ ਰਾਜਵੰਸ਼ ਦਾ ਜੋ ਸੰਸਥਾਪਕ ਹੈ, ਜੋ ਮੋਢੀ ਹੈ, ਉਹ ਬਹਿਲੋਲ ਲੋਧੀ ਹੈ। ਲੋਧੀ ਰਾਜਵੰਸ਼ ਦਾ ਸਭ ਤੋਂ ਯੋਗ ਸ਼ਾਸਕ ਕੌਣ ਸੀ? ਤਾਂ ਉਹ ਸੀ ਸਿਕੰਦਰ ਲੋਧੀ। ਲੋਧੀ ਰਾਜਵੰਸ਼ ਦਾ ਆਖਰੀ ਸ਼ਾਸਕ ਕੌਣ ਸੀ? ਇਬਰਾਹਿਮ ਲੋਧੀ। ਮੋਢੀ ਬਹਿਲੋਲ ਲੋਧੀ, ਅਖੀਰੀ ਸ਼ਾਸਕ ਇਬਰਾਹਿਮ ਲੋਧੀ। ਪਹਿਲਾ ਸ਼ਾਸਕ ਤੇ ਅਖੀਰੀ ਸ਼ਾਸਕ, ਭਾਵੇਂ ਉਹ ਮੁਗਲ ਨੇ, ਭਾਵੇਂ ਉਹ ਗੁਲਾਮ ਵੰਸ਼ ਹੈ, ਭਾਵੇਂ ਉਹ ਲੋਧੀ ਨੇ, ਭਾਵੇਂ ਉਹ ਸੈਯਦ ਨੇ, ਇਹ ਕੁਐਸਚਨ ਬੜਾ ਹੀ ਇੰਪੋਰਟੈਂਟ ਪ੍ਰਸ਼ਨ ਹੁੰਦਾ ਹੈ। ਸੋ ਇਸ ਤਰ੍ਹਾਂ ਦੇ ਪ੍ਰਸ਼ਨ ਤੁਸੀਂ ਜ਼ਰੂਰ ਯਾਦ ਕਰਨੇ ਹਨ। ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ? 1526 ਈਸਵੀ ਵਿੱਚ। ਇਬਰਾਹਿਮ ਲੋਧੀ ਨੂੰ ਕਿਸ ਨੇ ਹਰਾਇਆ? ਤਾਂ ਬਾਬਰ ਨੇ ਹਰਾਇਆ, ਕਿਉਂਕਿ ਇਬਰਾਹਿਮ ਲੋਧੀ ਲੋਧੀ ਰਾਜਵੰਸ਼ ਦਾ ਅਖੀਰੀ ਸ਼ਾਸਕ ਸੀ। ਇਸ ਤੋਂ ਬਾਅਦ ਭਾਰਤ ਤੇ ਮੁਗਲਾਂ ਦਾ ਰਾਜ ਆ ਗਿਆ। ਲੋਧੀ ਰਾਜਵੰਸ਼ ਦਾ ਰਾਜਕਾਲ, ਸ਼ਾਸਨਕਾਲ ਕਿੰਨਾ ਸੀ? 1451 ਤੋਂ 1526 ਈਸਵੀ ਤੱਕ ਇਹਨਾਂ ਦਾ ਭਾਰਤ ਤੇ ਇਹਨਾਂ ਨੇ ਸ਼ਾਸਨ ਕੀਤਾ ਹੈ ਲੋਧੀਆਂ ਨੇ। ਉਸ ਤੋਂ ਬਾਅਦ ਭਾਰਤ ਤੇ ਮੁਗਲਾਂ ਦੀ ਸਥਾਪਨਾ ਹੋਈ, ਤਾਂ ਮੁਗਲਾਂ ਦਾ ਮੋਢੀ ਕੌਣ ਆ ਗਿਆ ਜੀ? ਬਾਬਰ। ਤਾਂ ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ ਪ੍ਰਸ਼ਨ ਨੰਬਰ 26 ਮੈਂ ਤੁਹਾਨੂੰ ਕਰਵਾ ਦਿੱਤੇ ਨੇ, ਜਿਹੜੇ ਕਿ ਇੰਪੋਰਟੈਂਟ ਨੇ। ਪ੍ਰਸ਼ਨ ਨੰਬਰ 27 ਵੱਲ ਵਧਦੇ ਹਾਂ। ਅਗਲਾ ਵੰਸ਼ ਆ ਗਿਆ ਹੈ ਜੀ ਗੁਲਾਮ ਰਾਜਵੰਸ਼। ਗੁਲਾਮ ਰਾਜਵੰਸ਼ ਦਾ ਸੰਸਥਾਪਕ ਕੌਣ ਸੀ? ਕੁਤਬੁਦੀਨ ਐਬਕ। ਕੁਤਬ ਮੀਨਾਰ ਦੀ ਉਸਾਰੀ ਕਿਸਨੇ ਸ਼ੁਰੂ ਕਰਵਾਈ? ਕੁਤਬੁਦੀਨ ਐਬਕ ਨੇ। ਗੁਲਾਮ ਵੰਸ਼ ਦਾ ਸੰਸਥਾਪਕ ਕੌਣ ਸੀ? ਕੁਤਬੁਦੀਨ ਐਬਕ। ਤੇ ਦਿੱਲੀ 'ਚ ਜਿਹੜਾ ਕੁਤਬ ਮੀਨਾਰ ਹੈ, ਉਸ ਦੀ ਉਸਾਰੀ ਦਾ ਕੰਮ ਵੀ ਕੁਤਬੁਦੀਨ ਐਬਕ ਨੇ ਸ਼ੁਰੂ ਕਰਵਾਇਆ ਸੀ। ਤਾਂ ਲੋਧੀ ਰਾਜਵੰਸ਼, ਗੁਲਾਮ ਰਾਜਵੰਸ਼ ਨਾਲ ਸੰਬੰਧਿਤ ਵੀਡੀਓ ਮੇਰੇ ਚੈਨਲ ਤੇ ਹੈ, ਤੁਸੀਂ ਇਸ ਨੂੰ ਦੇਖ ਸਕਦੇ ਹੋ। ਭਾਰਤ ਦੀ ਪਹਿਲੀ ਮਹਿਲਾ ਸ਼ਾਸਕ ਕੌਣ ਸੀ? ਰਜ਼ੀਆ ਸੁਲਤਾਨ। ਚਾਲੀਸਾ ਕਿਸ ਨਾਲ ਸੰਬੰਧਿਤ ਹੈ? 40 ਤੁਰਕ ਅਮੀਰਾਂ ਨਾਲ ਸੰਬੰਧਿਤ ਇੱਕ ਸੰਸਥਾ ਨੂੰ ਚਾਲੀਸਾ ਕਿਹਾ ਜਾਂਦਾ ਸੀ। ਇਸ ਚੈਨਲ ਤੇ ਮੈਂ ਤੁਹਾਨੂੰ ਪੰਜਾਬੀ, History ਤੇ ਸਿਵਿਕਸ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ। ਜਿਹੜੇ ਤੁਹਾਡੇ ਪੇਪਰ, ਖਾਸ ਤੌਰ ਤੇ ਪੀਟੈਟ ਦੇ ਵਿਦਿਆਰਥੀ, ਜਿਹੜੇ ਕਿ ਹੁਣ ਥੋੜੀ ਦੇਰ ਨੂੰ ਪੀਟੈਟ ਦਾ ਨੋਟੀਫਿਕੇਸ਼ਨ ਆਉਣ ਵਾਲਾ ਹੈ, ਸੋ ਉਹ ਮੇਰੇ ਚੈਨਲ ਤੇ ਤਿਆਰੀ ਕਰ ਸਕਦੇ ਹਨ। ਪੈਡਾਗੋਜੀ ਦੀ ਕਾਫੀ ਵੀਡੀਓ ਮੇਰੇ ਚੈਨਲ ਤੇ ਹੈ। ਇਲਤੁਤਮਿਸ਼ ਨੂੰ ਖਲੀਫਾ ਦੀ ਮਾਨਤਾ ਕਿੱਥੋਂ ਮਿਲੀ? ਬਗਦਾਦ ਤੋਂ। ਤੇ ਕੁਤਬੁਦੀਨ ਐਬਕ ਦੀ ਮੌਤ ਕਿਵੇਂ ਹੋਈ ਸੀ ਜੀ? ਘੋੜਸਵਾਰੀ ਕਰਦੇ ਸਮੇਂ ਉਹ ਥੱਲੇ ਡਿੱਗ ਗਏ ਸਨ, ਜਿਸ ਕਰਕੇ ਉਹਨਾਂ ਦੀ ਜੋ ਹੈ ਮੌਤ ਹੋ ਗਈ ਸੀ। ਗੁਲਾਮ ਵੰਸ਼ ਦੇ ਸੰਸਥਾਪਕ ਕੁਤਬੁਦੀਨ ਐਬਕ ਦੀ ਮੌਤ ਸਵਾਰੀ ਕਰਦੇ ਸਮੇਂ ਉਹ ਥੱਲੇ ਡਿੱਗ ਗਏ ਸਨ, ਇਸ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਪ੍ਰਸ਼ਨ ਨੰਬਰ 33, ਗੁਲਾਮ ਰਾਜਵੰਸ਼ ਦਾ ਸਭ ਤੋਂ ਸ਼ਕਤੀਸ਼ਾਲੀ ਸ਼ਾਸਕ ਕਿਹੜਾ ਸੀ? ਜਿਵੇਂ ਲੋਧੀਆਂ ਦਾ ਸਿਕੰਦਰ ਲੋਧੀ ਸੀ, ਤਾਂ ਗੁਲਾਮ ਵੰਸ਼ ਦਾ ਕਿਹੜਾ ਸੀ ਜੀ? ਇਲਤੁਤਮਿਸ਼। ਰਜ਼ੀਆ ਸੁਲਤਾਨਾ, ਜਿਹੜੀ ਭਾਰਤ ਦੀ ਪਹਿਲੀ ਮਹਿਲਾ ਸ਼ਾਸਕ ਹੋਈ ਹੈ, ਉਸ ਦਾ ਰਾਜਕਾਲ, ਉਸ ਦਾ ਸ਼ਾਸਨਕਾਲ ਕਿੰਨਾ ਸੀ? 1236 ਤੋਂ 1240 ਈਸਵੀ, ਭਾਵ 4 ਸਾਲ ਉਹਨਾਂ ਨੇ ਭਾਰਤ ਤੇ ਜੋ ਹੈ ਰਾਜ ਕੀਤਾ ਹੈ, 1236 ਤੋਂ 1240 ਈਸਵੀ। ਪ੍ਰਸ਼ਨ ਨੰਬਰ 35, ਭਾਰਤ ਵਿੱਚ ਚੋਣ ਪ੍ਰਕਿਰਿਆ ਲਈ ਕਿਹੜੀ ਸੰਸਥਾ ਬਣਾਈ ਗਈ ਹੈ? ਚੋਣਾਂ ਦਾ ਸਾਰਾ ਕੰਮ ਕਦੋਂ ਹੋਣੀਆਂ ਨੇ, ਕਿਸ ਟਾਈਮ ਹੋਣੀਆਂ ਹਨ, ਕਦੋਂ ਕਿਹੜੀ ਚੋਣ ਹੋਣੀ ਹੈ, ਇਹ ਚੋਣ ਕਮਿਸ਼ਨ ਦੇਖਦਾ ਹੈ। ਭਾਰਤ ਦਾ ਸਭ ਤੋਂ ਵੱਡਾ ਕੇਂਦਰੀ ਬੈਂਕ ਕਿਹੜਾ ਹੈ? ਹਾਂਜੀ, RBI, ਜਿਸ ਨੂੰ ਕੀ ਕਹਿੰਦੇ ਨੇ? Reserve bank of India. Bharat ਦੇ ਪਹਿਲੇ ਰਾਸ਼ਟਰਪਤੀ ਕੌਣ ਸਨ? ਡਾਕਟਰ ਰਜਿੰਦਰ ਪ੍ਰਸਾਦ। ਪਹਿਲਾ ਰਾਸ਼ਟਰਪਤੀ, ਪਹਿਲੇ ਪ੍ਰਧਾਨ ਮੰਤਰੀ, ਪਹਿਲੇ ਉਪ ਰਾਸ਼ਟਰਪਤੀ, ਪਹਿਲਾ ਮੁੱਖ ਮੰਤਰੀ, ਪਹਿਲਾ ਰਾਜਾ ਮੋਢੀ। ਤਾਂ ਇਹ ਪ੍ਰਸ਼ਨ ਜਿਹੜੇ ਨੇ ਇੰਪੋਰਟੈਂਟ ਹੁੰਦੇ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਹੀ ਯਾਦ ਕਰਨਾ ਹੈ। 37 ਕੁਐਸਚਨ ਕਰ ਲਏ ਨੇ, ਅਖੀਰੀ ਕੁਐਸਚਨਾਂ ਵੱਲ ਵਧਦੇ ਹਾਂ ਜੀ। ਪ੍ਰਸ਼ਨ ਨੰਬਰ 38, ਜੋ ਕਿ ਲਾਸਟ ਹੀ ਤਿੰਨ ਪ੍ਰਸ਼ਨ ਰਹਿ ਗਏ ਨੇ। 40 ਮਹੱਤਵਪੂਰਨ ਪ੍ਰਸ਼ਨ, ਹਰ ਪ੍ਰਸ਼ਨ ਨਾਲ ਸੰਬੰਧਿਤ ਵਿਸ਼ਾ ਮੈਂ ਆਪਣੇ ਚੈਨਲ ਤੇ ਕਰਵਾ ਚੁੱਕੀ ਹਾਂ। ਤੁਸੀਂ ਉਸ ਨੂੰ ਜੇ ਡਿਟੇਲ 'ਚ ਦੇਖਣਾ ਹੈ ਤਾਂ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪ੍ਰਸ਼ਨ ਨੰਬਰ 38, ਭਾਰਤ ਵਿੱਚ ਮੁਗਲ ਸਲਤਨਤ ਦੀ ਸਥਾਪਨਾ ਕਿਸ ਨੇ ਕੀਤੀ? ਬਾਬਰ ਨੇ। ਇਬਰਾਹਿਮ ਲੋਧੀ ਨੂੰ ਹਰਾ ਕੇ ਬਾਬਰ ਲੋਧੀ ਰਾਜਵੰਸ਼ ਤੋਂ ਬਾਅਦ ਮੁਗਲ ਆਏ ਹਨ, ਤਾਂ 1526 'ਚ ਬਾਬਰ ਨੇ ਜਿਹੜੇ ਹੈ ਮੁਗਲ ਰਾਜਵੰਸ਼ ਦੀ ਸਥਾਪਨਾ ਕੀਤੀ। ਗੁਰੂ ਅੰਗਦ ਦੇਵ ਜੀ ਦਾ ਮੁੱਢਲਾ ਨਾਂ ਕੀ ਸੀ? ਭਾਈ ਲਹਿਣਾ। ਤਾਂ ਭਾਈ ਲਹਿਣਾ ਨੂੰ ਗੁਰੂ ਅੰਗਦ ਦੇਵ ਜੀ ਕਿਸ ਨੇ ਨਾਮ ਦਿੱਤਾ? ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਬਿਰਸਾ ਮੁੰਡਾ ਕਿਸ ਰਾਜ ਨਾਲ ਸੰਬੰਧਿਤ ਸੀ? ਬਿਹਾਰ। ਬਿਰਸਾ ਮੁੰਡਾ ਕਿਸ ਰਾਜ ਨਾਲ ਸੰਬੰਧਿਤ ਸੀ ਜੀ? ਬਿਹਾਰ ਨਾਲ ਸੰਬੰਧਿਤ ਸੀ। ਸੋ ਇਸ ਤਰ੍ਹਾਂ ਇਹ 40 ਮਹੱਤਵਪੂਰਨ ਪ੍ਰਸ਼ਨ ਜਿਹੜੇ ਕਿ ਹਰ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮ ਵਿੱਚ, ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਹਨ, ਇਹਨਾਂ ਪ੍ਰਸ਼ਨਾਂ ਦੀ ਦੁਹਰਾਈ, ਹਰ ਵਿਸ਼ੇ ਚੋਂ ਜਿਹੜੇ ਮਹੱਤਵਪੂਰਨ ਪ੍ਰਸ਼ਨ ਸੀ ਉਹਨਾਂ ਦੀ ਦੁਹਰਾਈ ਮੈਂ ਤੁਹਾਨੂੰ ਅੱਜ ਕਰਵਾਈ ਹੈ। ਸੋ ਇਹ 40 ਪ੍ਰਸ਼ਨ ਤੁਸੀਂ ਜ਼ਰੂਰ ਯਾਦ ਰੱਖਣੇ ਹਨ, ਕਿਉਂਕਿ ਇਹ ਪੀਟੈਟ, ਮਾਸਟਰ ਕੈਡਰ ਤੇ UGC ਦੇ ਵਿਦਿਆਰਥੀਆਂ ਨੂੰ ਹਮੇਸ਼ਾ ਪੁੱਛੇ ਜਾਂਦੇ ਹਨ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।